ਵਿਤਕਰਾ ਕੀਤਾ, ਜਿਹਦੀ ਚਿੱਠੀ ਮਿਲੀ ਸਾਨੂੰ ਅੱਜ, ਬੜਾ ਦੁੱਖ ਹੋਇਆ। ਹਰ ਸਾਲ ਛੱਬੀ ਜਨਵਰੀ ਨੂੰ ਰਿਪਬਲਿਕ ਡੇ ਤੇ ਦਿੱਲੀ ਦੇ ਵਿੱਚ ਕੋਈ ਨਾ ਕੋਈ ਵਿਦੇਸ਼ੀ ਮਹਿਮਾਨ ਆਉਂਦਾ, ਜਿਵੇਂ ਇਸ ਵਾਰ ਫਰਾਂਸ ਦੇ ਰਾਸ਼ਟਰਪਤੀ ਚੀਫ ਗੈਸਟ ਨੇ, ਇੱਕ ਵਾਰ ਓਬਾਮਾ ਵੀ ਚੀਫ ਗੈਸਟ ਸੀ, ਅਮਰੀਕਾ ਦੇ ਰਾਸ਼ਟਰਪਤੀ ਜੀ। ਤੇ ਉਹਦੇ ਵਿੱਚ ਝਾਕੀਆਂ ਨਿਕਲਦੀਆਂ ਹਰ ਸਟੇਟ ਦੀਆਂ। ਹਰ ਸਟੇਟ ਆਪਣਾ ਆਪਣਾ ਕਲਚਰ ਦਿਖਾਉਂਦੀ ਹੈ, ਹਰ ਸਟੇਟ ਆਪਣੇ ਆਪਣੀਆਂ ਕੁਰਬਾਨੀਆਂ, ਆਪਣਾ ਵਿਰਸਾ ਦਿਖਾਉਂਦੀ। ਪਿਛਲੇ ਸਾਲ ਛੱਬੀ ਜਨਵਰੀ ਨੂੰ ਪੰਜਾਬ ਦੀ ਝਾਕੀ ਹੈ ਨਹੀਂ ਸੀ। ਅਸੀਂ ਉਹਦਾ ਸਖਤ ਇਤਰਾਜ਼ ਕੀਤਾ ਕੇਂਦਰ ਸਰਕਾਰ ਕੋਲੇ। ਤਾਂ ਇਸ ਵਾਰ ਉਹਨਾਂ ਨੇ ਸਾਨੂੰ ਲੈਟਰ ਪਾ ਕੇ ਪੁੱਛਿਆ ਕਿ ਤੁਸੀਂ ਆਪਣੀ ਇੱਛਾ ਪ੍ਰਗਟ ਕਰਦੇ ਹੋ ਕਿ ਤੁਸੀਂ ਝਾਕੀ ਦੇ ਵਿੱਚ ਪੰਜਾਬ ਦੀ ਝਾਕੀ ਹੋਣੀ ਚਾਹੀਦੀ ਹੈ। ਤਾਂ ਅਸੀਂ ਚਾਰ ਅੱਠ ਦੋ ਹਜ਼ਾਰ ਤੇਈ ਨੂੰ, ਚਾਰ ਅਗਸਤ ਦੋ ਹਜ਼ਾਰ ਤੇਈ ਨੂੰ ਵਿਲਿੰਗਨੈਸ ਦੀ ਚਿੱਠੀ ਲਿਖੀ ਤੇ ਨਾਲ ਇਹ ਵੀ ਲਿਖਿਆ ਕਿ ਕੱਲਾ ਇਸ ਵਾਰ ਨਹੀਂ ਜੀ, ਅਸੀਂ ਦੋ ਹਜ਼ਾਰ ਚੌਵੀ, ਪੱਚੀ ਤੇ ਛੱਬੀ ਵਾਸਤੇ ਆਪਣੀ ਇੱਛਾ ਪ੍ਰਗਟ ਕਰਦੇ ਹਾਂ।
ਬਹੁਤ ਹੀ ਮੰਦਭਾਗੀ ਗੱਲ ਕੱਲ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਇੱਕ ਬਾਰਡਰ ਸਟੇਟ ਹੈ, ਸੈਂਸਿਟਿਵ ਸਟੇਟ ਹੈ, ਪੰਜਾਬ ਨੇ ਉਹ ਮਾੜੇ ਦਿਨ ਦੇਖੇ ਹੈ, ਆਤੰਕਵਾਦ ਦੇ ਭਾਵਨਾਵਾਂ ਨੂੰ ਇਸਤੇਮਾਲ ਕਰਕੇ ਇੱਥੇ ਸਾਡੇ ਗੁਆਂਢੀ ਮੁਲਕ ਵਾਲਿਆਂ ਨੇ ਬੜਾ ਪੰਜਾਬ ਦੇ ਅੰਦਰ ਕਾਲੇ ਦਿਨਾਂ ਦਾ ਇੱਕ ਸਾਇਆ ਰਿਹਾ। ਉਹਦੇ ਬਾਅਦ ਫਿਰ ਇੱਥੇ ਇਸ ਕਿਸਮ ਦਾ ਇੱਕ ਮਾਹੌਲ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਆਹ ਕਹਿ ਕੇ ਕਹਿੰਦੇ ਪੰਜਾਬ ਦੇ ਨਾਲ ਕੇਂਦਰ ਵਿਤਕਰਾ ਕਰ ਰਿਹਾ, ਪੰਜਾਬ ਦੇ ਵਿਰਸੇ ਨੂੰ, ਪੰਜਾਬ ਦੇ ਸੱਭਿਆਚਾਰ ਨੂੰ, ਪੰਜਾਬ ਦੀ ਇਤਿਹਾਸ ਨੂੰ ਦਿਖਾਉਣ ਤੋਂ ਗੁਰੇਜ਼ ਕੀਤਾ ਜਾ ਰਿਹਾ ਹੈ।
ਪਿਛਲੀ ਛੱਬੀ ਜਨਵਰੀ ਸਾਡੀ ਮਿਸ ਹੋ ਗਈ, ਦੁੱਖ ਹੋਇਆ ਸਾਨੂੰ। ਤਾਂ ਇਸ ਵਾਰ ਵੀ ਛੱਬੀ ਤਰੀਕ ਨੂੰ ਲਿਖੀ ਹੋਈ ਤੇ ਅੱਜ ਸਾਡੇ ਕੋਲ ਇੱਕ ਲੈਟਰ ਪਹੁੰਚੀ ਹੈ। ਮੈਂ ਅੱਜ ਕੋਈ ਪ੍ਰੈਸ ਕਾਨਫਰੰਸ ਕਰਨੀ ਨਹੀਂ ਚਾਹੁੰਦਾ ਸੀ, ਅੱਜ ਦਾ ਦਿਨ ਬੜੇ ਸ਼ਰਧਾ ਸ਼ਰਧਾਂਜਲੀ ਵਾਲਾ ਦਿਨ ਹੈ, ਪਰ ਆ ਸਾਡੀਆਂ ਸ਼ਰਧਾਂਜਲੀਆਂ ਤੇ ਜਾਂ ਸਾਡੇ ਜ਼ਖਮਾਂ ਤੇ ਨਮਕ ਛਿੜਕਣ ਵਾਲੀ ਗੱਲ। ਲੈਟਰ ਆਈ ਹੈ ਜੀ, ਉਹਦੇ ਵਿੱਚ ਉਹ ਕਹਿੰਦੇ ਜੀ ਨਹੀਂ, ਕਾਰਨ ਨਹੀਂ ਦੱਸਦੇ ਹੁੰਦੇ ਜੀ ਉਹ। ਉਹ ਕਹਿੰਦੇ ਆ ਜਿਹੜੇ ਸਿਲੈਕਟਡ ਸਟੇਟਸ ਨੇ ਉਹ ਆਹ ਨੇ, ਵੀਹ ਨੇ ਜੀ, ਦਿੱਲੀ ਵੀ ਹੈ ਨਹੀਂ ਇਹ 'ਚ, ਪੰਜਾਬ ਵੀ ਹੈ ਨਹੀਂ, ਦਿੱਲੀ ਵੀ ਹੈ ਨਹੀਂ।
ਪਹਿਲਾਂ ਤਾਂ ਮੈਂ ਕੁਝ ਅੰਕੜਿਆਂ ਦੇ ਤੁਹਾਡੇ ਸਾਡੇ ਨਾਲ ਤੁਹਾਡੇ ਨਾਲ ਸਾਂਝਾ ਕਰੂੰਗਾ। ਪਿਛਲੇ ਸਤਾਰਾਂ ਸਾਲ ਦੇ ਅੰਦਰ ਨੌ ਵਾਰੀ ਪੰਜਾਬ ਦੀ ਝਾਂਕੀ ਉੱਥੇ ਨਹੀਂ ਆਈ। ਆ ਪਹਿਲੀ ਵਾਰੀ ਨਹੀਂ ਹੋ ਰਿਹਾ, ਜਿਵੇਂ ਭਗਵੰਤ ਮਾਨ ਜੀ ਕਹਿੰਦੇ ਵੀ ਪਿਛਲੀ ਵਾਰ ਵੀ ਸਾਨੂੰ ਝਾਂਕੀ ਨਹੀਂ ਦਿਖਾਣ ਦਿੱਤੀ ਗਈ, ਐਤਕੀ ਵੀ ਨਹੀਂ ਝਾਂਕੀ ਦਿਖਾਣ ਦਿੱਤੀ ਗਈ। ਆ ਪਿਛਲੇ ਸਤਾਰਾਂ ਸਾਲ ਤੋਂ ਨੌ ਵਾਰੀ ਝਾਂਕੀ ਪੰਜਾਬ ਦੀ ਉੱਥੇ ਸ਼ਮੂਲੀਅਤ ਨਹੀਂ ਕੀਤੀ ਗਈ।
ਵੱਖ-ਵੱਖ ਕਾਰਨਾਂ ਦੇ ਨਾਲ, ਕਿਉਂਕਿ ਆਹ ਜਿਹੜਾ ਕੰਮ ਹੈ ਇੱਕ ਬੜਾ ਟਰਾਂਸਪੇਰੈਂਟ ਤਰੀਕੇ ਨਾਲ ਔਨ ਮੈਰਿਟ ਬੇਸਿਸ, ਵੈਸੇ ਵੀ ਹਰੇਕ ਸੂਬੇ ਦੀ, ਸਾਰੇ ਹਿੰਦੁਸਤਾਨ ਦੇ ਸਾਰੇ ਪ੍ਰਾਂਤ, ਸਾਰੇ ਯੂਟੀਜ਼ ਦੀ ਹਰੇਕ ਵਾਰੀ ਹਰੇਕ ਪ੍ਰਾਂਤ ਨੂੰ ਮੌਕਾ ਨਹੀਂ ਮਿਲਦਾ।
ਅੱਸੀ ਪਰਸੈਂਟ ਤੋਂ ਉੱਪਰ, ਨੱਬੇ ਪਰਸੈਂਟ ਤੋਂ ਉੱਪਰ ਭਾਜਪਾ ਦੁਆਰਾ ਸ਼ਾਸਿਤ ਪ੍ਰਦੇਸ਼ ਨੇ। ਮਤਲਬ ਹੁਣ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਦਾ ਵੀ ਭਗਵਾਂਕਰਨ ਹੋ ਗਿਆ, ਭਾਜਪਾਕਰਨ ਹੋ ਗਿਆ, ਰਾਜਨੀਤੀਕਰਨ ਹੋ ਗਿਆ। ਤੇ ਪਿਛਲੇ ਸਾਲ ਵੀ ਸਾਡੀ ਝਾਕੀ ਨਹੀਂ ਸੀ, ਇਸ ਸਾਲ ਵੀ ਸਾਡੇ ਪੰਜਾਬ ਦੀ ਕੋਈ ਝਾਕੀ ਨਹੀਂ। ਸਾਡੇ ਨਾਲ ਤੁਸੀਂ ਮਜ਼ਾਕ ਕਰਦੇ ਹੋ? ਆਜ਼ਾਦੀਆਂ ਅਸੀਂ ਲੈ ਕੇ ਦਿੱਤੀਆਂ, ਪੰਦਰਾਂ ਅਗਸਤ ਤੇ ਛੱਬੀ ਜਨਵਰੀ ਚ ਸਾਡੀਆਂ ਤੁਸੀਂ ਝਾਕੀਆਂ ਕੱਢੀ ਜਾਂਦੇ ਹੋ ਕਿ ਨਹੀਂ ਤੁਹਾਡੀ ਕੋਈ ਲੋੜ ਨਹੀਂ। ਮੈਂ ਕਹਿੰਦਾ ਪੰਜਾਬ ਦੀ ਝਾਕੀ ਤਾਂ ਛੱਡੋ, ਅੰਡੇਮਾਨ ਨਿਕੋਬਾਰ ਦੀ ਝਾਕੀ ਹੁੰਦੀ ਨਾ, ਉਹਦੇ 'ਚ ਵੀ ਪੰਜਾਬੀ ਦਿਖਾਉਣੇ ਪੈਂਦੇ, ਕਿਉਂਕਿ ਜਾ ਕੇ ਦੇਖੋ ਕਾਲੇ ਪਾਣੀ ਜਿਨ੍ਹਾਂ ਦੇ ਨਾਂ ਲਿਖੇ ਨੇ ਪਚਾਨਵੇਂ ਪਰਸੈਂਟ ਪੰਜਾਬੀ ਨੇ, ਫਾਂਸੀਆਂ ਵਾਲੇ ਵੀ ਕਾਲੇ ਪਾਣੀ ਵਾਲੇ ਵੀ। ਇਹ ਸਮਝਦੇ ਕੀ ਆਪਣੇ ਆਪ ਨੂੰ ਇਹ?
ਜਿਨ੍ਹਾਂ ਹਾਲਾਤਾਂ ਕਰਕੇ ਰੁਕਦੀ ਹੈ ਉਹਦੇ ਵਿੱਚ ਐ ਵੀ ਤੁਸੀਂ ਕੋਈ ਨਵੀਂ ਚੀਜ਼ ਲੈ ਕੇ ਆਓ, ਹਰੇਕ ਸਾਲ ਇੱਕ ਹੀ ਝਾਂਕੀ ਨਾ ਲੈ ਕੇ ਆਓ। ਥੀਮ ਆਫ ਦਾ ਜਿਹੜਾ ਤੁਸੀਂ ਆਪਣਾ ਲੈ ਕੇ ਆਓਗੇ ਟੈਬਲੂ ਉਹਦਾ, ਤੇ ਉਹਦੇ ਵਿੱਚ ਕਿਸ ਤਰ੍ਹਾਂ ਦੀ ਤੁਸੀਂ ਬਣਤਰ ਕੀਤੀ ਹੈ, ਕੀ ਉਹਦੇ ਵਿੱਚ ਤੁਸੀਂ ਪੇਸ਼ ਕਰ ਰਹੇ ਹੋ, ਕਿਹੜਾ ਥੀਮ ਉਹਦੇ ਨਾਲ ਮਿਲਦਾ।
ਇਹ ਸਾਡੇ ਵਿਰਸੇ ਨੂੰ, ਸਾਡੀ ਸਾਡੀਆਂ ਕੁਰਬਾਨੀਆਂ ਨੂੰ ਖਤਮ ਕਰਨਾ ਚਾਹੁੰਦੇ ਨੇ, ਐਂ ਖਤਮ ਕਰ ਲੈਣਗੇ। ਕਹਿੰਦਾ ਰਿਹਾ ਪਹਿਲਾਂ ਮੈਂ ਗੱਲ ਕਹੀ ਸੀ ਪਿਛਲੇ ਦਿਨੀ ਕਿ ਇਹਨਾਂ ਦਾ ਵਸ ਚੱਲੇ ਜਨ ਗਣ ਮਨ ਚੋਂ ਪੰਜਾਬ ਕੱਢ ਦੇਣਗੇ। ਆ ਉਸੇ ਪਾਸੇ ਨੂੰ ਚੱਲਿਆ ਹੋਇਆ ਕਦਮ ਹੈ। ਜੇ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਚ ਪੰਜਾਬ ਹੈ ਨਹੀਂ ਤਾਂ ਫਿਰ ਆਜ਼ਾਦੀ ਕਾਹਦੀ ਹੈ ਜੀ? ਜੇ ਇਹਨਾਂ ਨੂੰ ਬੀਜੇਪੀ ਵਾਲੇ ਇਸ ਵਕਤ ਮੋਦੀ ਦੀਆਂ ਝਾਕੀਆਂ ਲੈ ਕੇ ਘੁੰਮ ਰਹੇ ਆ ਪੰਜਾਬ 'ਚ, ਐਲਈਡੀ ਬੈਨਾਂ ਲੱਗੀਆਂ ਹੋਈਆਂ ਨੇ, ਸਾਰੇ ਪਿੰਡਾਂ ਜਾਂਦੀਆਂ ਨੇ, ਮੋਦੀ ਦੀਆਂ ਝਾਕੀਆਂ ਵਧੀਆ ਲੱਗਦੀਆਂ, ਭਗਤ ਸਿੰਘ ਇਹਨਾਂ ਨੂੰ ਚੰਗਾ ਨਹੀਂ ਲੱਗਦਾ, ਲਾਲਾ ਲਾਜਪਤ ਰਾਏ ਜੀ ਚੰਗੇ ਨਹੀਂ ਲੱਗਦੇ, ਊਧਮ ਸਿੰਘ ਹੋਰਾਂ ਦੀ ਝਾਕੀਆਂ ਪਸੰਦ ਨਹੀਂ, ਮਾਈ ਭਾਗੋ ਇਹਨਾਂ ਨੂੰ ਪਸੰਦ ਨਹੀਂ, ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਲੜਾਈ ਲੜੀ। ਮੋਦੀ ਇਹਦੇ ਨਾਲੋਂ ਜ਼ਿਆਦਾ ਵਧੀਆ ਹੋ ਗਿਆ।
ਦੋ ਹਜ਼ਾਰ ਸੱਤ ਦੇ ਅੰਦਰ ਖਾਰਜ ਹੋਇਆ ਜੀ, ਅੱਠ ਦੇ ਅੰਦਰ ਪੰਜਾਬ ਦੀ ਝਾਂਕੀ ਉੱਥੇ ਦਿਖਾਈ ਗਈ, ਨੌ 'ਚ ਨਹੀਂ ਦਿਖਾਈ ਗਈ, ਦਸ ਦੇ ਅੰਦਰ ਖਾਰਜ, ਗਿਆਰਾਂ ਦੇ ਅੰਦਰ ਪੰਜਾਬ ਦੇ ਸੱਭਿਆਚਾਰ ਤੇ ਸ਼ਾਦੀ ਦਾ ਜਿਹੜਾ ਮਾਹੌਲ ਇੱਥੇ ਹੈ ਉਹਨੂੰ ਲੈ ਕੇ ਉੱਥੇ ਕੀਤਾ ਗਿਆ। ਦੋ ਹਜ਼ਾਰ ਬਾਰਾਂ 'ਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਝਲਕ ਦਿਖਾਈ ਗਈ। ਫਿਰ ਉਹਦੇ ਬਾਅਦ ਦੋ ਹਜ਼ਾਰ ਤੇਰਾਂ 'ਚ ਝਾਂਕੀ ਨੇ ਪੰਜਾਬ ਦੀ ਝਾਂਕੀ ਨੂੰ ਜਗ੍ਹਾ ਨਹੀਂ ਮਿਲੀ, ਚੌਦਾਂ 'ਚ ਨਹੀਂ ਮਿਲੀ, ਪੰਦਰਾਂ 'ਚ ਨਹੀਂ ਮਿਲੀ, ਸੋਲਾਂ 'ਚ ਨਹੀਂ ਮਿਲੀ। ਕਿਸੇ ਚੀਫ ਮਿਨਿਸਟਰ ਨੇ ਕਿਸੇ ਚੀਫ ਮਿਨਿਸਟਰ ਨੇ ਚਾਹੇ ਉਹ ਅਕਾਲੀ ਸੀਗੇ ਉਸ ਸਮੇਂ ਦੇ, ਨਾ ਬਾਦਲ ਸਾਹਿਬ ਨੇ ਇਸ ਗੱਲ ਦਾ ਕੋਈ ਇਸ ਗੱਲ ਦਾ ਇਤਰਾਜ਼ ਮੰਨਿਆ, ਜਿੰਨਾ ਕੱਲ੍ਹ bhagwant mann ਜੀ ਨੂੰ ਠੇਸ ਲੱਗੀ, ਸਾਰੇ ਸੱਭਿਆਚਾਰ ਦਾ ਉਹਨਾਂ ਦੇ ਉੱਤੇ ਐਡਾ ਵੱਡਾ ਬੋਝ ਪੈ ਗਿਆ ਪੰਜਾਬ ਦਾ ਵੀ ਉਹ ਕੱਪੜਿਆਂ 'ਚੋਂ ਬਾਹਰ ਹੋਣ ਤਾਈਂ ਗਏ, ਜਿਸ ਕਿਸਮ ਦੀ ਉਹਨਾਂ ਨੇ ਭਾਸ਼ਾ ਇਸਤੇਮਾਲ ਕੀਤੀ। ਮੈਂ ਨਹੀਂ ਸਮਝਦਾ ਵੀ ਇੱਕ ਗਲੀ ਦੇ ਅੰਦਰ ਕੋਈ ਬੰਦਾ ਤੁਰਿਆ ਜਾਂਦਾ, ਦਾਰੂ ਦੇ ਨਸ਼ੇ 'ਚ ਡੱਕਿਆ ਹੁੰਦਾ, ਉਸ ਕਿਸਮ ਦੀ ਭਾਸ਼ਾ ਨਹੀਂ ਇਸਤੇਮਾਲ ਕਰਦਾ, ਤੇ ਉਹਨਾਂ ਨੇ ਪ੍ਰਧਾਨ ਮੰਤਰੀ ਵਾਸਤੇ ਜਿਸ ਕਿਸਮ ਦੀ ਸ਼ਬਦਾਵਲੀ ਇਸਤੇਮਾਲ ਕੀਤੀ ਹੈ।
ਪਹਿਲਾਂ ਇਹਨਾਂ ਨੇ, ਮੈਂ ਐਗਜ਼ਾਮਪਲ ਦਿੰਦਾ ਹੁਣ, ਇਹ ਗੱਲ ਕੈਪਟਨ ਅਮਰਿੰਦਰ ਸਿੰਘ ਜੀ, ਸੁਨੀਲ ਜਾਖੜ ਜੀ ਤੇ ਉਹ ਮਨਜਿੰਦਰ ਸਿਰਸਾ ਜੀ ਤੇ ਉਹ ਆਰਪੀ ਸਿੰਘ, ਉਹ ਜਿਹੜੇ ਇਹਨਾਂ ਦੇ ਰੱਖੇ ਹੋਏ ਨੇ ਨਾ ਬੋਲਣ ਵਾਲੇ, ਜੋ ਬੋਲਣਗੇ ਉਹਦੇ ਮਗਰ ਹੀ ਬੋਲਣਾ ਹੁੰਦਾ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਸੁਣ ਲਿਓ, ਆਰਡੀਐਫ ਦਾ ਪੈਸਾ punjab ਦਾ ਸਾਢੇ ਪੰਜ ਹਜ਼ਾਰ ਕਰੋੜ ਰੋਕ ਲਿਆ, ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੋਕ ਲਿਆ, ਤੀਰਥ ਯਾਤਰਾ, ਅਸੀਂ ਤੀਰਥ ਯਾਤਰਾ ਕਰਾਉਣੀ ਸੀ, ਅਸੀਂ ਰੇਲਵੇ ਨਾਲ ਐਮਓਯੂ ਕੀਤਾ ਜੀ ਜਨਾਬ, ਐਮਓਯੂ ਹੈ, ਟ੍ਰੇਨਾਂ ਦੇ ਸਾਰੇ ਪੈਸੇ ਪਹਿਲਾਂ ਦਿੱਤੇ, ਹਜੇ ਵੀ ਡੇਢ ਕਰੋੜ ਰੁਪਇਆ ਸਾਡਾ ਉਹਨਾਂ ਵੱਲ ਵੱਧ ਹੈ। ਪਹਿਲੀ ਟ੍ਰੇਨ ਦੇ ਕੇ ਜਦੋਂ ਪਤਾ ਲੱਗਿਆ ਤਾਂ ਲੋਕ ਤਾਂ ਬਹੁਤ ਜ਼ਿਆਦਾ ਧਾਰਮਿਕ ਬਿਰਤੀ ਵਾਲੇ ਤਾਂ ਮਤਲਬ ਸ਼ੁਕਰਾਨਾ ਹੀ ਬਹੁਤ ਕਰ ਰਹੇ ਨੇ ਸਰਕਾਰ ਦਾ, ਚਲੋ ਜੀ ਟ੍ਰੇਨਾਂ ਰੋਕ ਦਿਓ। ਤੇ ਆਹ ਟ੍ਰੇਨਾਂ ਦੀ ਲਿਸਟ ਪਈ ਹੈ ਮੇਰੇ ਕੋਲ, ਤੇ ਆਹ ਇਹਨਾਂ ਦਾ ਰਿਜੈਕਸ਼ਨ ਲੈਟਰ ਪਿਆ ਮੇਰੇ ਕੋਲੇ, ਐਮਓਯੂ ਕਰਕੇ ਮੁੱਕਰ ਗਏ ਜੀ। ਆਹ ਰੇਲਵੇ ਦਾ ਰਿਜੈਕਸ਼ਨ ਲੈਟਰ ਹੈ ਜੀ ਕਿ ਅਸੀਂ ਨਹੀਂ ਦੇ ਸਕਦੇ ਤੁਹਾਨੂੰ ਟ੍ਰੇਨਾਂ, ਸਾਡੇ ਕੋਲ ਇੰਜਣ ਹੈ ਨਹੀਂ। ਰੋਜ਼ ਦੋ ਡਬਲ ਇੰਜਣ ਡਬਲ ਇੰਜਣ ਕਰਦਾ ਫਿਰਦਾ ਰਹਿੰਦਾ ਮੋਦੀ, ਤੇ ਰੇਲਵੇ ਕੋਲ ਇੰਜਣ ਹੈ ਨਹੀਂ।
ਵੱਖ-ਵੱਖ ਕਾਰਨਾਂ ਕਰਕੇ, ਉਹ ਕਾਰਨ ਵੀ ਮੈਂ ਡਿਟੇਲ 'ਚ ਤੁਹਾਨੂੰ ਦੇ ਦੂੰਗਾ ਵੀ ਕਿਹੜੇ ਟੈਕਨੀਕਲ ਗਰਾਊਂਡਸ ਤੇ ਵੀ repetition of the same theme or whether it was congruent with ਉਹਦਾ ਜਿਹੜਾ ਤੁਸੀਂ ਕਰ ਰਹੇ ਹੋ ਉਹਦੇ ਨਾਲ ਸੀਗਾ ਕਿ ਨਹੀਂ। ਪਰ ਐਤਕੀ ਜਦੋਂ ਗੱਲ ਆਈ ਵੀ ਕਹਿੰਦਾ ਪਿਛਲੀ ਵਾਰ ਵੀ ਸਾਡੀ ਰਿਜੈਕਟ ਕਰਤੀ, ਇਹਦੇ ਵਿੱਚ ਪੋਲਿਟਿਕਸ ਘੋਲਣ ਦੀ ਜਿਹੜੀ ਕੋਝੀ ਕੋਸ਼ਿਸ਼ ਕੀਤੀ ਹੈ ਭਗਵੰਤ ਮਾਨ ਜੀ ਨੇ। ਦੋ ਕਾਰਨ ਹੈ ਐਤਕੀ ਕਿਉਂ ਰਿਜੈਕਟ ਹੋਈ ਹੈ ਸਰ। ਇਹਦੀ ਪਿਛੋਕੜ 'ਚ ਜਾਣਾ ਪਊਗਾ ਥੋੜ੍ਹਾ ਜਿਹਾ। ਮੈਂ ਤੁਹਾਡੇ ਤੋਂ ਥੋੜ੍ਹਾ ਜਿਹਾ ਪੇਸ਼ੈਂਸ ਦਾ ਦਾਨ ਮੰਗਦਾ, ਕਿਉਂਕਿ ਜਦ ਤਾਈਂ ਪੂਰੀ ਗੱਲ punjab ਦੇ ਲੋਕਾਂ ਨੂੰ ਕਲੀਅਰ ਨਾ ਹੋਊਗੀ। ਹੋਇਆ ਕੀ ਹੈ, ਪਿਛਲੇ ਜਦੋਂ ਦੀ ਆ ਸਰਕਾਰ ਇਹਨਾਂ ਦੀ ਬਣੀ ਹੈ, ਡੇਢ ਦੋ ਸਾਲ ਦੇ ਅੰਦਰ ਇਹਨਾਂ ਦਾ ਜਿਹੜਾ ਚੱਲ ਰਿਹਾ ਕੰਮ, ਇਹ ਆਪਣੇ ਆਪ ਤੇ ਇੰਨੇ ਕੁ ਮੋਹਿਤ ਹੈ ਆਪਣੀ ਤਸਵੀਰਾਂ ਨਾਲ, ਭਗਵੰਤ ਮਾਨ ਜੀ ਤੇ ਨਾਲ ਕੇਜਰੀਵਾਲ ਸਾਹਿਬ ਦਾ, punjab ਦਾ ਕੋਨਾ ਕੋਨਾ ਭਰਿਆ ਪਿਆ ਫੋਟੋਆਂ ਨਾਲ ਇਹਨਾਂ ਦਾ।
ਹੁਣ ਮੈਨੂੰ ਜਿਹੜਾ ਡਰ ਹੈ ਉਹ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਸਹੀ ਨਾ ਨਿਕਲੇ, ਉਹ ਜਨਗਣ ਮਨ ਚੋਂ punjab ਕੱਢਣ ਵਾਲਾ ਹੋਰ ਕੁਝ ਰਹਿ ਨਹੀਂ ਗਿਆ ਹੁਣ ਕਿ ਲਗਾਤਾਰ ਦੋ। ਮੈਂ ਹੁਣ ਇਹਨਾਂ ਦੇ ਜਿਹੜੇ ਲੀਡਰ ਸਾਹਿਬਾਨ ਨੇ, ਖਾਸ ਤੌਰ ਤੇ ਪੰਜਾਬੀ ਨੇ ਜਿਹੜੇ ਉੱਥੇ bjp 'ਚ, ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ, ਹੁਣ ਕਿਹੜੇ ਮੂੰਹ ਨਾਲ punjab ਆਉਂਗੇ ਜੀ? ਦੋ ਹਜ਼ਾਰ ਚੌਵੀ ਦੀਆਂ ਤਿਆਰੀਆਂ ਕਰੀ ਜਾਂਦੇ ਹੋ, ਆ ਆ ਲੈ ਆ ਮੂੰਹ ਲੈ ਕੇ ਆਉਂਗੇ ਕਿ ਅਸੀਂ ਤਾਂ ਜੀ ਲੈਟਰ ਲਿਖਤਾ ਸੀਗਾ ਜੀ, ਰਿਜੈਕਟ ਹੈ ਜੀ punjab. ਉਹ ਤੁਹਾਡੀ ਹਾਈ ਕਮਾਂਡ ਤਾਂ ਰਿਜੈਕਟ ਕਰੀ ਜਾਂਦੀ ਹੈ punjab ਨੂੰ, ਤੇ ਤੁਸੀਂ ਤਿਆਰੀਆਂ ਕਰੀ ਜਾਂਦੇ ਹੋ ਪਤਾ ਨਹੀਂ ਅਸੀਂ ਕੀ ਕਰ ਲਾਂਗੇ, ਤੇ ਫਿਰ ਕਿਹੜੇ ਮੂੰਹ ਨਾਲ ਲੋਕਾਂ ਕੋਲੇ ਆਉਂਗੇ?ਆਇਓ ਫਿਰ, ਲੋਕ ਦੇਣਗੇ ਜਵਾਬ। ਇਹਨਾਂ ਨੂੰ ਝਾਕੀਆਂ ਲੋਕ ਦਿਖਾਉਣਗੇ ਵੀ ਝਾਕੀਆਂ ਕੀ ਹੁੰਦੀਆਂ।
ਉੱਥੇ ਜਿਸ ਕਿਸਮ ਦੀ ਝਾਂਕੀ ਤਿਆਰ ਕੀਤੀ ਗਈ, ਉਹ ਝਾਂਕੀ ਉੱਥੇ ਜਾ ਕੇ ਰਿਜੈਕਟ ਹੋ ਗਈ।
ਰਿਜੈਕਟ ਹੋ ਗਈ। ਉੱਥੋਂ ਉਹਨਾਂ ਨੇ ਕਿਹਾ ਜੀ ਕਿਉਂ ਰਿਜੈਕਟ ਕਰ ਰਹੇ ਹੋ? ਉਹਨਾਂ ਨੇ ਕਿਹਾ ਕੋਈ ਇਹਨੂੰ ਨਵੀਂ ਚੀਜ਼ ਇਸ 'ਚ ਐਡ ਕਰੋ, ਇਹਦੀ ਥੀਮ ਜਿਹੜੀ ਹੈ improve this theme, improve the presentation, ਇਹਨੂੰ ਕੋਈ ਸੁਧਾਰੋ, ਇਹਦੇ ਵਿੱਚ ਕੋਈ ਨਵੀਂ ਚੀਜ਼ ਲੈ ਕੇ ਆਓ।
ਪਰ ਹਾਂ, ਬਤੌਰ ਸਟੇਟ ਹੈੱਡ, ਬਤੌਰ ਪੰਜਾਬ ਦੇ ਮੁੱਖ ਮੰਤਰੀ ਮੇਰਾ ਫਰਜ਼ ਬਣਦਾ ਜਦੋਂ ਵੀ ਕਿਤੇ ਇਹੋ ਜਿਹਾ ਕੁਝ ਪੰਜਾਬ ਦੇ ਕਲਚਰ ਤੇ, ਪੰਜਾਬ ਦੇ ਸੱਭਿਆਚਾਰ ਤੇ, ਪੰਜਾਬ ਦੇ ਵਿਰਸੇ ਤੇ, ਪੰਜਾਬ ਦੀਆਂ ਕੁਰਬਾਨੀਆਂ ਤੇ ਜਦੋਂ ਕੋਈ ਇਸ ਤਰ੍ਹਾਂ ਦਾ ਸੰਕਟ ਆਵੇ ਤਾਂ ਸਟੇਟ ਦੇ ਹੈੱਡ ਦਾ ਫਰਜ਼ ਬਣਦਾ ਕਿ ਉਹ ਅੱਗੇ ਹੋ ਕੇ ਇਸ ਸੰਕਟ ਦਾ ਸਾਹਮਣਾ ਕਰੇ ਲੋਕਾਂ ਨੂੰ ਨਾਲ ਲੈ ਕੇ। ਸੋ ਮੈਂ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਨਾਲ ਲੈ ਕੇ ਇਸ ਸੰਕਟ ਦਾ ਸਾਹਮਣਾ ਕਰੂੰਗਾ। ਕੱਲਾ ਸਿਰਫ ਉੱਥੇ ਵਿਰੋਧ ਨਹੀਂ ਕਰੂੰਗਾ ਮੈਂ ਕੱਲਾ। ਇਹੀ ਝਾਕੀਆਂ ਪੰਜਾਬ ਵਾਲੀ ਛੱਬੀ ਜਨਵਰੀ 'ਚ ਹੋਣਗੀਆਂ, ਜਿਹੜੀ ਪੰਜਾਬ 'ਚ ਛੱਬੀ ਜਨਵਰੀ ਮਨਾਈ ਜਾਊਗੀ, ਜਿੱਥੇ ਮੈਂ ਵੀ ਜਾਊਂਗਾ, ਸਾਡੇ ਮੰਤਰੀ ਵੀ ਜਾਣਗੇ, ਸਪੀਕਰ ਸਾਹਿਬ ਵੀ ਜਾਣਗੇ, ਉੱਥੇ ਇਹ ਝਾਕੀਆਂ ਹੋਣਗੀਆਂ। ਨਾਲ ਅਸੀਂ ਲਿਖਾਂਗੇ ਰਿਜੈਕਟਡ ਬਾਈ ਸੈਂਟਰ।
ਤੇ ਇਹ ਜੇ ਉਧਰਲੇ ਕੱਢਣਗੇ, ਅਸੀਂ ਕੱਢਾਂਗੇ ਇਹ ਜੇਲ੍ਹਾਂ ਵਾਲੀ ਆ ਜਿਹੜੀ ਹੈ, ਅਸੀਂ ਕੱਢਾਂਗੇ ਹਾਈ ਕੋਰਟ ਦੀ, ਉਹਦੇ ਵਿੱਚ ਬਿਠਾ ਕੇ ਬਣਾਵਾਂਗੇ, ਹਾਈ ਕੋਰਟ ਜੱਜ ਦੀ ਝਾਂਕੀ ਹੋਊਗੀ, ਜਿਹੜੇ ਕਹਿ ਰਹੇ ਆ ਵੀ ਤੁਸੀਂ ਦੱਸੋ ਜੀ ਇਹਨਾਂ ਨੂੰ ਪਕੜ ਕਿਉਂ ਨਹੀਂ ਰਹੇ, ਇਸ ਤੁਹਾਡੇ ਜੇਲ੍ਹ ਚੋਂ ਅਜੇ ਤਾਈਂ ਇੰਟਰਵਿਊ ਹੋ ਕਿਵੇਂ ਰਹੀ ਹੈ, ਇਹਦੇ ਵਿੱਚ ਆ ਜਿਹੜਾ ਤੁਸੀਂ ਬੀਐਸਐਫ ਕਹਿ ਰਹੀ ਹੈ ਵੀ ਇਹਨਾਂ ਬੰਦਿਆਂ ਨੂੰ ਪਕੜਦੇ ਕਿਉਂ ਨਹੀਂ। ਹਰੇਕ ਕੰਮ ਦੇ ਵਿੱਚ ਇੱਥੇ ਜਿਹੜੀ ਹਾਈ ਕੋਰਟ ਦੀ ਹੈ, ਅਸੀਂ ਇਹਨਾਂ ਦੀ ਝਾਂਕੀ ਅਸੀਂ ਕੱਢਾਂਗੇ, ਜਲੂਸ ਇਹ ਇਹ ਕੱਢਣ ਪੰਜਾਬ ਦਾ ਜਿਹੜਾ ਕੱਢਣ ਲੱਗੇ ਸੀ ਉਹਨੂੰ ਰੋਕਾਂਗੇ।
ਸਾਡਾ ਤਾਂ ਵਿਰਸਾ ਹੈ, ਸਾਨੂੰ ਤਾਂ ਸਾਨੂੰ ਸਾਡਾ ਵਿਰਸਾ ਦਿਖਾਉਣ ਤੋਂ ਨਹੀਂ ਰੋਕ ਸਕਦੇ। ਠੀਕ ਹੈ, ਦਿੱਲੀ ਵਾਲੀ ਉਸ ਰੋਡ ਤੋਂ ਕੱਢ ਲਓਗੇ ਜਿਹੜੀ ਰੋਡ ਤੇ ਜਿਹੜੀ ਝਾਕੀਆਂ ਹੁੰਦੀਆਂ ਨੇ, ਉਹ ਚੋਂ ਸਾਨੂੰ ਤੁਸੀਂ ਛੇਕ ਦੋਗੇ, ਪਰ ਪੰਜਾਬ 'ਚ ਤਾਂ ਅਸੀਂ ਕਰ ਸਕਦੇ ਹਾਂ। ਸੋ ਪੰਜਾਬ ਦੇ ਵਿੱਚ ਝਾਕੀਆਂ ਤਿੰਨੇ ਜਿਹੜੀਆਂ ਨੇ, ਸ਼ਹੀਦਾਂ ਵਾਲੀ, ਮਾਈ ਭਾਗੋ ਜੀ ਵਾਲੀ ਤੇ ਕਲਚਰ ਵਾਲੀ, ਇਹ ਸਾਰੇ ਤਿੰਨੇ ਪੰਜਾਬ ਦੇ ਵਿੱਚ ਛੱਬੀ ਜਨਵਰੀ ਨੂੰ ਕੱਢੀਆਂ ਜਾਣਗੀਆਂ। ਔਰ ਕੋਸ਼ ਉੱਥੇ ਤਾਂ ਅਸੀਂ ਤਿੰਨ ਹੀ ਭੇਜਣੀਆਂ ਸੀ, ਇੱਥੇ ਅਸੀਂ ਜਿੰਨੀਆਂ ਵੱਧ ਤੋਂ ਵੱਧ ਹੋ ਸਕੀਆਂ ਪਹਿਲਾਂ ਉਹ ਭੇਜਾਂਗੇ, ਜਿਹੜੀਆਂ ਛੱਬੀ ਜਨਵਰੀ ਨੂੰ ਜਿਹੜੇ ਜ਼ਿਲ੍ਹੇ ਰਹਿ ਗਏ ਉਹ ਤੋਂ ਬਾਅਦ ਵੀ ਉਹਨਾਂ ਨੂੰ ਭੇਜਾਂਗੇ। ਅਸੀਂ ਇਹ ਦੱਸਾਂਗੇ ਪੰਜਾਬ ਦੇ ਲੋਕਾਂ ਨੂੰ ਕਿ ਇਹ ਜਦੋਂ ਆਉਣਗੇ ਤੁਹਾਡੇ ਕੋਲੇ ਤਾਂ ਇਹਨਾਂ ਨੂੰ ਪੁੱਛਿਓ ਕਿ ਕੀ ਤੁਹਾਨੂੰ ਆਹ ਵਿਰਸਾ ਸਾਡਾ ਪਸੰਦ ਨਹੀਂ, ਕੀ ਕੀ ਤੁਹਾਨੂੰ ਜਲਿਆਂ ਵਾਲੇ ਬਾਗ ਬਾਗ ਦੇ ਕਾਂਡ ਭੁੱਲ ਗਿਆ, ਕੀ ਤੁਹਾਨੂੰ ਕਰਤਾਰ ਸਿੰਘ ਸਰਾਭਾ ਹੋਰੀ ਪਸੰਦ ਨਹੀਂ, ਕੀ ਤੁਹਾਨੂੰ ਲਾਲਾ ਲਾਜਪਤ ਰਾਏ ਜੀ ਦੀ ਕੁਰਬਾਨੀ ਸਾਈਮਨ ਕਮਿਸ਼ਨ ਗੋ ਬੈਕ ਦਾ ਲਿਖਿਆ ਹੋਇਆ ਨਾਅਰਾ ਸੀ ਉਹਦੇ 'ਚ ਭੀੜ ਦੇ ਵਿੱਚ ਪਾਇਆ ਹੋਇਆ ਜਿਹੜਾ ਉਹ ਭੁੱਲ ਗਏ, ਤੇ ਤੁਸੀਂ ਕਿਹੜੀ ਕਾਹਦੀ ਗੱਲ ਕਰਦੇ ਹੋ, ਕਿਹੜੇ ਲੋਕਤੰਤਰ ਦੀ ਗੱਲ ਕਰਦੇ ਹੋ, ਤੇ ਸਾਨੂੰ ਦਿੰਦੇ ਹੋ ਤੁਸੀਂ ਦੇਸ਼ ਭਗਤੀ ਦੇ ਸਰਟੀਫਿਕੇਟ, ਤੇ ਤੁਸੀਂ ਤੁਸੀਂ ਕਿਹੜਾ ਕਿਹੜਾ ਕਲਚਰ ਦਿਖਾਓਗੇ ਸਾਨੂੰ? ਸੋ ਸਾਡਾ ਇਸ ਕਲਚਰ ਤੇ ਜੋ ਹਮਲਾ ਹੋਇਆ ਉਹਦੀ ਮੈਂ ਸਖਤ ਸ਼ਬਦਾਂ 'ਚ ਨਿੰਦਾ ਕਰਦਾ।
ਤੇ ਭਗਵੰਤ ਮਾਨ ਜੀ ਕੱਲ੍ਹ ਇਸ ਤਰ੍ਹਾਂ ਇੰਨੇ ਨਾਰਾਜ਼ ਕਿਉਂ ਸੀਗੇ? ਕਹਿੰਦੇ ਅਲਬਰਟ ਪਿੰਟੋ ਕੋ ਗੁੱਸਾ ਕਿਉਂ ਆਤਾ ਹੈ? ਕਹਾਣੀ ਉਹ ਇਹ ਵੀ ਕਿਉਂ ਗੁੱਸਾ ਆ ਰਿਹਾ ਭਗਵੰਤ ਮਾਨ ਜੀ ਜਿਹੜੇ ਇਸ ਕਿਸਮ ਦੀ ਸ਼ਬਦਾਵਲੀ ਬੋਲ ਰਹੇ ਹੈ, ਕਿਉਂਕਿ ਉਹਨਾਂ ਨੇ ਬੜਾ ਮਹਿਸੂਸ ਕੀਤਾ ਸੀ ਅਸੈਂਬਲੀ 'ਚ ਖੜੇ ਹੋ ਕੇ ਜਦੋਂ ਲੀਡਰ ਆਫ ਆਪੋਜੀਸ਼ਨ ਨੇ ਕੋਈ ਅਭੱਦਰ ਭਾਸ਼ਾ ਤੇ ਉਹਨਾਂ ਨੇ ਸਪੀਕਰ ਨੂੰ ਕਿਹਾ, ਸਪੀਕਰ ਸਾਹਿਬ ਦੇਖੋ ਜੀ ਬਾਜਵਾ ਜੀ ਕਿਸ ਕਿਸਮ ਦੀ ਭਾਸ਼ਾ ਬੋਲ ਰਹੇ ਹੈ ਤੇ ਸ਼ੋਭਾ ਨਹੀਂ ਦਿੰਦੀ, ਤੇ ਆਪ ਹੀ ਉਸ ਭਾਸ਼ਾ 'ਚ ਪੈ ਗਏ ਭਗਵੰਤ ਮਾਨ ਜੀ। ਕਾਰਨ ਕੀ ਸੀਗਾ? ਉਹ ਕਾਰਨ ਹੈ ਸਭ ਹੁਸ਼ਿਆਰਪੁਰ 'ਚ ਅੱਜ ਕੱਲ੍ਹ ਬੇਸਡ ਹੈ, ਵਿਪਾਸਨਾ ਸੈਂਟਰ ਜਿਹੜਾ ਹੈ ਉੱਥੇ ਇੱਕ ਬੜੇ ਸਪੈਸ਼ਲ ਮਹਿਮਾਨ ਰੁਕੇ ਹੋਏ ਹੈ। ਉਹ ਮਹਿਮਾਨ ਵੈਸੇ ਤਾਂ ਮੇਰੇ ਖਿਆਲ 'ਚ ਥੋੜਾ ਜਿਹਾ ਫਰਕ ਹੈ, ਹੁਣ ਤਾਂ ਥੋੜੇ ਦਿਨਾਂ ਨੂੰ ਭਗੌੜਿਆਂ ਵਾਲੀ ਹਾਲਤ ਆ ਜੂਗੀ। ਭਗੌੜਾ ਜਿਵੇਂ ਕਿਤੇ ਜਾ ਕੇ ਸ਼ਹਿ ਲੈਂਦਾ ਨਾ, ਭਗੌੜੇ ਨੂੰ ਕੋਈ ਸ਼ਹਿ ਦਿੰਦਾ, also becomes complicit in a crime. ਉਹ ਛਿਪੇ ਘੁੰਮ ਰਹੇ ਇੱਥੇ, ਈਡੀ ਦੀ ਗ੍ਰਿਫਤ ਤੋਂ ਬਾਹਰ ਆ ਰਹੇ ਹੈ। ਉੱਥੇ ਮਿਲਣ ਗਏ ਆ ਭਗਵੰਤ ਮਾਨ ਜੀ, ਮੱਥਾ ਟੇਕਣ ਤੋਂ ਪਹਿਲਾਂ ਉੱਥੇ ਮਿਲ ਕੇ ਆਏ। ਉਹਨਾਂ ਨੇ ਝਾੜ ਪਿਆਈ ਵੀ ਕਰੀ ਕੀ ਜਾਂਦਾ ਮੇਰੇ ਮਗਰ ਭਗਵੰਤ, ਕਰੀ ਕੀ ਜਾਂਦੇ ਹੋ ਤੁਸੀਂ ਮੇਰੇ ਮੇਰੇ ਮਗਰ ਤਾਂ ਪੁਲਿਸ ਪਈ ਹੈ। ਤੇ ਇਹਨਾਂ ਨੂੰ ਇਹਨਾਂ ਨੂੰ ਉਸ ਬਹਾਨਾ ਮਿਲ ਕੇ ਜਿਹੜਾ ਇਹਨਾਂ ਨੇ ਕੱਲ ਸ਼ਬਦਾਵਲੀ ਇਸਤੇਮਾਲ ਕੀਤੀ ਹੈ, ਝਾੜ ਉੱਥੇ ਪਈ, ਕੇਜਰੀਵਾਲ ਸਾਹਿਬ ਨੂੰ ਜਵਾਬ ਦੇ ਨਹੀਂ ਸਕੇ ਤੇ ਉਹਦੀ ਝਾੜ ਦੇ ਬਨਿਸਬਤ ਉਹ ਆਪਣੀ ਜਿਹੜੀ ਹੈ ਉਹ ਖਸਿਆਣੀ ਬਿੱਲੀ ਵਾਲਾ ਹਾਲ ਸੀਗਾ, ਜਿਸ ਹਿਸਾਬ ਨਾਲ ਉੱਥੇ ਭਗਵੰਤ ਮਾਨ ਜੀ ਨੇ ਕੱਲ ਸ਼ਬਦਾਵਲੀ ਇਸਤੇਮਾਲ ਕੀਤੀ ਹੈ, ਜਿਹਦਾ ਪਰਸਨਲੀ ਮੈਂ ਆਪਣੇ ਪਰਸਨਲ ਤੌਰ ਤੇ, bjp ਦੇ ਪ੍ਰਧਾਨ ਦੇ ਤੌਰ ਤੇ ਤੇ bjp ਪਾਰਟੀ ਵੱਲੋਂ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ।